ਜ਼ਮਾਨਾ ਬੜਾ ਹੀ ਬਦਲ ਗਿਆ, ਇਹ ਸੁਣਿਆ ਸੀ, ਪਰ ਮੈਂ ਸੱਚੀ ਇਸ ਗੱਲ ਤੇ ਅੱਜ ਗੌਰ ਕੀਤਾ। ਜ਼ਮਾਨਾ ਬੜਾ ਹੀ ਬਦਲ ਗਿਆ, ਇਹ ਸੁਣਿਆ ਸੀ, ਪਰ ਮੈਂ ਸੱਚੀ ਇਸ ਗੱਲ ਤੇ ਅੱਜ ਗੌਰ ਕੀਤਾ। ਚੜ੍ਹਦੇ ਸੂਰਜ ਜੋ ਤੱਕਿਆ ਗੱਲ ਹੈਰਾਨੀ ਦੀ, ਸੱਪ ਨੇ ਨਿਉਲਾ ਫੜ ਕੇ ਧੌਣੋਂ ਮਰੋੜ ਦਿੱਤਾ। 3-4 ਸਾਲ ਹੋ ਗਏ ਜੀ ਥੋੜ੍ਹਾ ਬਹੁਤ ਲਿਖਦੇ ਨੂੰ। ਤੇ ਜਿੱਦਾਂ ਪੰਜਾਬ ਦੇ ਕੋਈ ਮੁੱਦੇ ਆ ਨਾ, ਜਿੱਦਾਂ ਪਾਣੀ ਦਾ, ਕੋਈ ਝੋਨੇ ਦਾ, MSP ਦਾ, ਤੇ ਉਹ ਤੇ ਥੋੜ੍ਹਾ ਬਹੁਤ ਆਪਾਂ ਲਿਖੀ ਜਾਂਦੇ। ਟੈਟ ਵੀ ਉਹਦਾ ਪਾਸ ਆ, BEd ਕੀਤੀ ਹੋਈ ਆ, ਤੇ ਉਹ ਵਿਚਾਰੇ ਪਨੀਰੀ ਪੱਟੀ ਜਾਂਦੇ ਸੀ। ਧੱਕੇ ਖਾਂਦੀ ਫਿਰੇ ਜਵਾਨੀ ਕਰਕੇ ਮਹਿੰਗੇ ਕੋਰਸ, ਫਿਰ ਕਹਿੰਦੇ ਨਸ਼ੇ ਨੇ ਕਰਤੇ। ਜੈਕ ਵਾਲੇ ਨੇ ਲੈ ਗਏ ਜੌਬਾਂ, ਨਾ ਚੱਲੀ ਗਰੀਬ ਦੀ ਪੀਰੀ। ਟੈਟ ਪਾਸ ਹੋਏ ਕਰਕੇ ਮਿੱਤਰਾ, ਪੱਟੀ ਜਾਵੇ ਪਨੀਰੀ। ਵਿਆਜ ਤੇ ਚੁੱਕ ਕੇ BEd ਕੀਤੀ, ਬਹੁਤਿਆਂ ਦੀ ਇਹ ਹੈ ਹੱਡ ਬੀਤੀ। ਪੈਸੇ ਲਾ ਕੇ ਫਸ ਗਏ ਮਿੱਤਰਾ, ਬਾਪੂ ਰਲ ਗਿਆ ਸੀਰੀ। ਟੈਟ ਪਾਸ ਹੋਏ ਕਰਕੇ ਮਿੱਤਰਾ, ਪੱਟੀ ਜਾਵੇ ਪਨੀਰੀ। ਨਿੱਜੀ ਸਕੂਲ ਨੇ 2500 ਦਿੰਦੇ, ਹੁੰਦਾ ਕਿੱਥੇ ਗੁਜ਼ਾਰਾ। ਦੱਸੋ ਲੀਡਰੋ ਝੋਨਾ ਲਾਵੇ ਜਾਂ ਸਕੂਲ ਨੂੰ ਜਾਵੇ ਵਿਚਾਰਾ। ਤੁਹਾਨੂੰ ਮਤਲਬ ਵੋਟਾਂ ਤੀਕ ਆ, ਗੱਲ ਸੱਚ ਪ੍ਰੀਤ ਦੀ ਅਖੀਰੀ। ਟੈਟ ਪਾਸ ਹੋਏ ਕਰਕੇ ਮਿੱਤਰਾ, ਪੱਟੀ ਜਾਵੇ ਪਨੀਰੀ। ਸਾਰਾ ਕੁਝ ਤੇ ਕਰਤਾ, ਤੁਹਾਨੂੰ ਭਰਮ ਹੋ ਗਿਆ ਜੀ। ਬਿਜਲੀ ਆਉਂਦੀ ਵਾਧੂ, ਨਸ਼ਾ ਖਤਮ ਹੋ ਗਿਆ ਜੀ। ਸਾਰਾ ਕੁਝ ਤੇ ਕਰਤਾ, ਤੁਹਾਨੂੰ ਭਰਮ ਹੋ ਗਿਆ ਜੀ। ਬਿਜਲੀ ਕਰਤੀ ਸਸਤੀ, ਨਸ਼ਾ ਖਤਮ ਹੋ ਗਿਆ ਜੀ। ਕੱਚੇ ਟੀਚਰ ਪੱਕੇ ਹੋ ਗਏ, ਨਿੱਤ ਡਿਊਟੀ ਜਾਂਦੇ ਨੇ। ਖਾਤੇ 'ਚ ਆਵੇ 1000, ਬੀਬੀ ਹੋਰੀਂ ਪਾਰਲਰ ਬਿਊਟੀ ਜਾਂਦੇ ਨੇ।
ਜਿੱਦਾਂ ਅੱਜ ਕੱਲ੍ਹ ਕਿਹਾ ਜਾਂਦਾ, ਕਹਿੰਦੇ ਖੇਤੀਬਾੜੀ ਵਿੱਚ ਤਾਂ ਕੁਝ ਰਿਹਾ ਹੀ ਨਹੀਂ ਹੈ, ਕੁਝ ਬਚਦਾ ਹੀ ਨਹੀਂ ਹੈਗਾ।
ਖੇਤੀਬਾੜੀ 'ਚ ਬਚਦਾ ਤਾਂ ਹੈਗਾ ਜੀ, ਮਿਹਨਤ ਹੈ, ਪਰ ਓਨਾ ਨਹੀਂ ਵੀ ਜੇ ਸਰਕਾਰ ਸਹੀ ਭਾਅ ਦੇਵੇ ਤੇ ਜ਼ਿਮੀਂਦਾਰ ਦੀ ਆਪਦੀ ਕੋਈ ਉਹ ਨਹੀਂ, ਮੰਡੀ 'ਚ ਉਹਨੂੰ ਸਿੱਟ ਕੇ ਆਉਣੀ ਪੈਂਦੀ ਹੈ ਫਸਲ, ਜਾਂ ਉਹਦੀ ਮਜਬੂਰੀ ਹੋ ਜਾਂਦੀ ਹੈ ਕਿੱਦਾਂ ਹੈ ਨਾ ਵੀ ਸਿੱਟ ਕੇ ਉਹਨੂੰ ਆਉਣੀ ਪੈਂਦੀ ਹੈ, ਉਹਦਾ ਮੂੰਹ 'ਚੋਂ ਹੀ ਐਂ ਨਿਕਲਦਾ, ਉਹਦਾ ਜ਼ਿਮੀਂਦਾਰ ਫਸਲ ਸਿੱਟ ਕੇ ਆਉਣੀ ਹੈ।
ਬਾਈ ਜੀ, ਜਿੱਦਾਂ ਹੁਣ ਝੋਨਾ ਲਾ ਰਹੇ ਨੇ ਤਾਂ ਲਾਈਟ ਬਾਰੇ ਕੀ ਕਹਿਣਾ? ਮਾਨ ਸਰਕਾਰ ਕਹਿ ਰਹੀ ਹੈ ਵੀ ਅਸੀਂ ਤਾਂ 24 ਘੰਟੇ ਲਾਈਟ ਦੇ ਰਹੇ ਹਾਂ।
ਪਾਣੀ ਇੱਦਾਂ ਊਂ ਹੀ ਛੱਡੀ ਰੱਖਦੇ ਆ, ਵਾਹਣ ਤੱਤੇ ਹੋ ਗਏ, ਠੰਡੇ ਹੋ ਗਏ, ਵਾਹਣ ਤੇ ਕੋਸੇ ਹੋ ਗਏ, ਫਲਾਨਾ, ਇਹ ਕੁਛ ਨਹੀਂ ਗਾ। ਕੋਈ ਜ਼ਿਮੀਂਦਾਰ ਐਡਾ ਪਾਗਲ ਨਹੀਂ ਜਿਹੜਾ ਹੈ ਨਾ ਵੀ ਪਾਣੀ ਊਂ ਹੀ ਛੱਡੀ ਜਾਊਗਾ। ਜੇ ਜਿੱਦਾਂ ਨਰਮੇ ਤੇ ਆਪਣੇ ਤੇ ਜਾਂ ਹੋਰ ਗਵਾਰ ਹੈ, ਕੋਈ ਤਾਰਾ ਮੀਰਾ, ਆਪਣੀ ਰਵਾਇਤੀ ਫਸਲਾਂ ਜਿਹੜੀਆਂ ਨਾ, ਜੇ ਉਹ ਤੇ ਆਪਾਂ ਨੂੰ MSP ਮਿਲ ਜੇ ਜਾਂ ਉਹਨਾਂ ਦੇ ਬੀਆਂ 'ਚ ਸੁਧਾਰ ਹੋ ਜੇ ਨਾ, ਤੇ ਝੋਨਾ ਲਾਉਣ ਦੀ ਲੋੜ ਹੀ ਨਾ ਪਵੇ। ਤੇ ਪੰਜਾਬ ਦੀ ਮਿੱਟੀ ਇਹੋ ਜਿਹੀ ਹੈ, ਜਿੱਦਾਂ ਕੋਈ ਸਵਾਹ ਦੀ ਚੂੰਡੀ ਵੀ ਮੰਨ ਲਓ ਨੱਪਦੇ ਨਾ ਸਿਉਣਾ ਬਣ ਜੂਗੀ। ਝੋਨਾ ਅਸੀਂ ਨਹੀਂ ਲਾਉਂਦੇ, ਸਾਥੋਂ ਲਗਵਾਇਆ ਜਾਂਦਾ। ਫਿਰ ਗੀਤ ਪਾਣੀ ਮੁੱਕ ਜੂ, ਪਾਣੀ ਮੁੱਕ ਜੂ, ਸਾਰਾ ਸਾਲ ਹੀ ਗਾਇਆ ਜਾਂਦਾ। ਜੇ ਮੁੱਲ ਹੋ ਜੇ ਪੱਕਾ ਪ੍ਰੀਤ ਸਿਆਂ ਬਾਕੀ ਫਸਲਾਂ ਦਾ, ਕਾਹਨੂੰ ਸੁਣਨਾ ਪਵੇ ਗਿਆਨ ਓਏ ਸਾਨੂੰ ਫੇਸਬੁੱਕੀ ਚਵਲਾਂ ਦਾ। MSP ਦਾ ਹੱਲ ਤਾਂ ਹੋ ਸਕਦਾ ਜੀ, ਪਰ ਇਹਦੇ ਵਾਸਤੇ ਬਹੁਤ ਵੱਡੇ ਇਕੱਠ ਦੀ ਲੋੜ ਆ ਹਨਾ। ਫਸਲੀ ਚੱਕਰ ਨਾ ਜੇ ਬਦਲਿਆ, ਪਾਣੀ ਨੇ ਨਹੀਂ ਬਚਣਾ। ਮੇਰੇ ਸੋਹਣੇ ਦੇਸ ਪੰਜਾਬ ਦਾ ਮਿੱਤਰੋ ਨਾਂ ਵੀ ਨਹੀਂ ਫਿਰ ਜਚਣਾ। ਕੋਈ ਐਸਾ ਲੀਡਰ ਚੁਣੀਏ ਜਿਹੜਾ ਝੋਨਾ ਗਲ ਚੋਂ ਲਾਹ ਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅੱਜ ਕੱਲ੍ਹ ਡਿਜੀਟਲ ਮੀਡੀਆ ਦੇ ਟ੍ਰੈਂਡ ਜਿਹਾ ਚੱਲ ਰਿਹਾ ਕਿ ਆਏ ਦਿਨ ਕੋਈ ਉੱਠ ਕੇ ਕਹਿ ਦਿੰਦਾ ਕਿ ਪੰਜਾਬ ਦੀ ਜਿਹੜੀ ਯੂਥ ਆ, ਚਾਹੇ ਉਹ ਮੁੰਡੇ ਨੇ, ਕੁੜੀਆਂ ਨੇ, ਲੱਚਰਤਾ ਫੈਲਾ ਰਹੇ ਨੇ, ਸਿੱਧੇ ਸ਼ਬਦਾਂ ਦੇ ਵਿੱਚ ਕਹੀਏ ਗੰਦ ਪਾ ਰਹੇ ਨੇ। ਪਰ ਕਿਹਾ ਜਾਂਦਾ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ। ਤਾਂ ਕੁਝ ਨੌਜਵਾਨ ਮੁੰਡੇ ਕੁੜੀਆਂ ਅਜਿਹੇ ਵੀ ਨੇ ਜਿਹੜੇ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਦੇ ਨੇ। ਤਾਂ ਪੰਜਾਬ ਦੇ ਹੱਕਾਂ ਦੇ ਲਈ ਡਿਜੀਟਲ ਮੀਡੀਆ ਤੇ ਆਏ ਦਿਨ ਆਪਣੀ ਕੋਈ ਪੋਸਟ ਭਾਵੁਕ ਜਿਹੜਾ ਸਾਂਝੀ ਕਰਦੇ ਨੇ। ਤਾਂ ਸਾਡੇ ਨਾਲ ਇੱਕ ਬਾਈ ਮੌਜੂਦ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਆ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਜਿੱਦਾਂ ਅੱਜ ਕੱਲ੍ਹ ਆਪਾਂ ਡਿਜੀਟਲ ਮੀਡੀਆ ਤੇ ਦੇਖ ਰਹੇ ਹਾਂ ਕਿ ਯੂਥ ਨੂੰ, ਨੌਜਵਾਨ ਮੁੰਡੇ ਕੁੜੀਆਂ ਨੂੰ, ਤੁਹਾਡੇ ਵਰਗਿਆਂ ਨੂੰ ਹਨਾ ਬਦਨਾਮ ਜਿਹਾ ਕੀਤਾ ਜਾਂਦਾ ਵੀ ਇਹਨਾਂ ਨੂੰ ਤਾਂ ਰੀਲਾਂ ਬਣਾਉਣ ਤੋਂ ਇਲਾਵਾ ਕੁਝ ਆਉਂਦਾ ਹੀ ਨਹੀਂ ਹੈਗਾ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਕੁਝ ਥੋੜ੍ਹਾ ਬਹੁਤ ਲਿਖਿਆ, ਤੁਹਾਨੂੰ ਸੁਣਾ ਦਿੰਦਾ। ਜ਼ਮਾਨਾ ਬੜਾ ਹੀ ਬਦਲ ਗਿਆ ਇਹ ਸੁਣਿਆ ਸੀ, ਪਰ ਮੈਂ ਸੱਚੀ ਇਸ ਗੱਲ ਤੇ ਅੱਜ ਗੌਰ ਕੀਤਾ। ਜ਼ਮਾਨਾ ਬੜਾ ਹੀ ਬਦਲ ਗਿਆ ਇਹ ਸੁਣਿਆ ਸੀ, ਪਰ ਮੈਂ ਸੱਚੀ ਇਸ ਗੱਲ ਤੇ ਅੱਜ ਗੌਰ ਕੀਤਾ। ਚੜ੍ਹਦੇ ਸੂਰਜ ਜੋ ਤੱਕਿਆ ਗੱਲ ਹੈਰਾਨੀ ਦੀ, ਸੱਪ ਨੇ ਨਿਉਲਾ ਫੜ ਕੇ ਧੌਣੋਂ ਮਰੋੜ ਦਿੱਤਾ। ਅਜੇ ਗੱਲ ਛੱਡਣੇ ਦੀ ਫੁਰਨੀ ਸੀ ਉਸਦੇ ਜ਼ਿਹਨ ਅੰਦਰ, ਤੇ ਮੈਂ ਚਿਹਰਾ ਪੜ੍ਹਿਆ ਤੇ ਹੱਥ ਸੀ ਉਸਦਾ ਛੋੜ ਦਿੱਤਾ। ਮੈਂ ਅੱਜ ਤੀਕ ਨਹੀਂ ਸੁਣਿਆ ਇਸ ਮੁਲਕ ਅੰਦਰ ਸਰਕਾਰੀ ਤੇਲ ਸੀ ਮਿਲਦਾ, ਤੇ ਮੈਂ ਮੋੜ ਦਿੱਤਾ। ਸਿਰ ਤੇ ਆਣ ਕੇ ਬੈਠੂ ਉਹੀ ਪ੍ਰੀਤ ਸਿਆਂ ਵਿੱਚ ਵੋਟਾਂ ਦੇ, ਜਿਸ ਨੇ ਵੱਡਾ ਗੱਪ ਰੋੜ ਦਿੱਤਾ। ਵਿੱਚ ਵੋਟਾਂ ਦੇ ਜਿਸ ਨੇ ਵੱਡਾ ਗੱਪ ਰੋੜ ਦਿੱਤਾ।
ਬਾਈ ਜੀ, ਜੋ ਵੀ ਤੁਸੀਂ ਇਹ ਭਾਵੁਕ ਪੰਜਾਬ ਦੇ ਹੱਕਾਂ ਲਈ ਲਾਈਨਾਂ ਲਿਖੀਆਂ ਹੋਈਆਂ ਨੇ, ਤੁਹਾਨੂੰ ਇਹ ਜਿਹੜਾ ਸ਼ੌਂਕ ਆ ਕਦੋਂ ਤੋਂ ਪਿਆ?
ਇਹ ਜੀ ਮੈਨੂੰ 3-4 ਸਾਲ ਹੋ ਗਏ ਜੀ ਥੋੜ੍ਹਾ ਬਹੁਤ ਲਿਖਦੇ ਨੂੰ। ਤੇ ਜਿੱਦਾਂ ਪੰਜਾਬ ਦੇ ਕੋਈ ਮੁੱਦੇ ਆ ਨਾ, ਜਿੱਦਾਂ ਪਾਣੀ ਦਾ, ਕੋਈ ਝੋਨੇ ਦਾ, MSP ਦਾ, ਤੇ ਉਹ ਤੇ ਥੋੜ੍ਹਾ ਬਹੁਤ ਆਪਾਂ ਲਿਖੀ ਜਾਂਦੇ ਜੀ।
ਹਾਂਜੀ ਬਾਈ ਜੀ, ਇੱਕ ਹੋਰ ਵੀ ਲਾਈਨਾਂ ਹੋ ਜਾਣ, ਭਾਵੁਕ ਲਾਈਨਾਂ ਜੋ ਤੁਹਾਡੀਆਂ ਲਿਖੀਆਂ ਹੋਈਆਂ ਨੇ।
ਦੇਖੋ, ਜਿੱਦਾਂ ਹੁਣ ਆਪਾਂ ਸਾਰੇ ਨੌਜਵਾਨ ਪੜ੍ਹੀ ਲਿਖੀ ਜਾਂਦੇ ਆ ਨਾ, ਤੇ ਕੋਰਸ ਵੀ ਕਰੀ ਜਾਂਦਾ, ਕੋਈ ਟੈਟ ਪਾਸ ਕਰੀ ਜਾਂਦਾ, ਉਹਨਾਂ ਨੂੰ ਜੋਬ ਨਹੀਂ ਮਿਲਦੀ, ਕੋਈ ਝੋਨਾ ਲਾਈ ਜਾਂਦਾ। ਪਿੱਛੇ ਜੇ ਮੈਂ ਅਖਬਾਰ 'ਤੇ ਇੱਕ ਪੜ੍ਹਿਆ, ਜਿੱਦਾਂ ਵੀ ਕੋਈ ਟੈਟ ਵੀ ਉਹਦਾ ਪਾਸ ਆ, BEd ਕੀਤੀ ਹੋਈ ਆ, ਤੇ ਉਹ ਵਿਚਾਰੇ ਪਨੀਰੀ ਪੱਟੀ ਜਾਂਦੇ ਸੀ। ਉਹਨਾਂ 'ਤੇ ਥੋੜ੍ਹਾ ਬਹੁਤ ਮੈਂ ਲਿਖਿਆ। ਧੱਕੇ ਖਾਂਦੀ ਫਿਰੇ ਜਵਾਨੀ ਕਰਕੇ ਮਹਿੰਗੇ ਕੋਰਸ, ਫਿਰ ਕਹਿੰਦੇ ਨਸ਼ੇ ਨੇ ਕਰਦੇ, ਸਾਲੀ ਟੈਨਸ਼ਨ ਲੈਂਦੀ ਫੋਰਸ। ਜੈਕ ਵਾਲੇ ਨੇ ਲੈ ਗਏ ਜੋਬਾਂ, ਨਾ ਚੱਲੀ ਗਰੀਬ ਦੀ ਪੀਰੀ। ਟੈਟ ਪਾਸ ਹੋਏ ਕਰਕੇ ਮਿੱਤਰਾ ਪੱਟੀ ਜਾਵੇ ਪਨੀਰੀ। ਵਿਆਜ ਤੇ ਚੁੱਕ ਕੇ BEd ਕੀਤੀ, ਬਹੁਤਿਆਂ ਦੀ ਇਹ ਹੈ ਹੱਡ ਬੀਤੀ। ਪੈਸੇ ਲਾ ਕੇ ਫਸ ਗਏ ਮਿੱਤਰਾ, ਬਾਪੂ ਰਲ ਗਿਆ ਸੀਰੀ। ਟੈਟ ਪਾਸ ਹੋਏ ਕਰਕੇ ਮਿੱਤਰਾ ਪੱਟੀ ਜਾਵੇ ਪਨੀਰੀ। ਨਿੱਜੀ ਸਕੂਲ ਨੇ 2500 ਦਿੰਦੇ, ਹੁੰਦਾ ਕਿੱਥੇ ਗੁਜ਼ਾਰਾ। ਦੱਸੋ ਲੀਡਰੋ ਝੋਨਾ ਲਾਵੇ ਜਾਂ ਸਕੂਲ ਨੂੰ ਜਾਵੇ ਵਿਚਾਰਾ। ਤੁਹਾਨੂੰ ਮਤਲਬ ਵੋਟਾਂ ਤੀਕ ਆ, ਗੱਲ ਸੱਚ ਪ੍ਰੀਤ ਦੀ ਅਖੀਰੀ। ਟੈਟ ਪਾਸ ਹੋਏ ਕਰਕੇ ਮਿੱਤਰਾ ਪੱਟੀ ਜਾਵੇ ਪਨੀਰੀ। ਟੈਟ ਪਾਸ ਹੋਏ ਕਰਕੇ ਮਿੱਤਰਾ ਪੱਟੀ ਜਾਵੇ ਪਨੀਰੀ।
ਹਾਂਜੀ ਬਾਈ ਜੀ, ਜਿਵੇਂ ਤੁਸੀਂ ਨੌਕਰੀਆਂ ਦੀ ਗੱਲ ਕਰ ਰਹੇ ਹੋ, ਜਿੱਦਾਂ ਹੁਣ ਆਪਣੀ ਪੰਜਾਬ ਗੌਰਮੈਂਟ ਆ ਜਿਹੜੀ, ਮਾਨ ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਨੌਕਰੀਆਂ ਦੇ ਰਹੇ ਹਾਂ।
ਹਾਂਜੀ, ਨੌਕਰੀਆਂ ਤਾਂ ਦੇ ਰਹੇ ਆ, ਪਰ ਨੌਕਰੀਆਂ ਜ਼ਿਆਦਾਤਰ ਇਸ਼ਤਿਹਾਰਾਂ ਦੇ ਵਿੱਚ ਦੇ ਰਹੇ ਆ ਤੇ ਜਿੱਦਾਂ ਗੱਪਾਂ ਗੁੱਪਾਂ 'ਚ ਦੇ ਜਾਂਦੇ ਆ। ਉਹਦਾ ਤਾਂ ਫਿਰ ਕੀ ਕਹਿ ਸਕਦੇ ਆ, ਉਹ ਤਾਂ ਕਿੰਨੇ ਭਾਵੇਂ ਚੰਦ ਤਾਈਂ ਦੇਈ ਜਾਣ, ਕਦੋਂ ਬਾਹਰਲੇ ਮੁਲਕਾਂ 'ਚ ਵੀ ਅੰਗਰੇਜ਼ ਵੀ ਆ ਗਏ ਹਨਾ ਨੌਕਰੀਆਂ ਕਰਨ, ਉਹ ਤਾਂ ਚੱਲੀ ਜਾਂਦਾ, ਚੱਲ ਖਿਆਲਾਂ 'ਚ ਚੱਲੀ ਜਾਂਦਾ। ਇਹਦੇ ਵੀ ਮੈਂ ਥੋੜ੍ਹਾ ਜਿਹਾ ਲਿਖਿਆ, ਦੇਖੋ। ਸਾਰਾ ਕੁਝ ਤੇ ਕਰਤਾ ਤੁਹਾਨੂੰ ਭਰਮ ਹੋ ਗਿਆ ਜੀ, ਬਿਜਲੀ ਆਉਂਦੀ ਵਾਧੂ, ਨਸ਼ਾ ਖਤਮ ਹੋ ਗਿਆ ਜੀ। ਸਾਰਾ ਕੁਝ ਤੇ ਕਰਤਾ ਤੁਹਾਨੂੰ ਭਰਮ ਹੋ ਗਿਆ ਜੀ, ਬਿਜਲੀ ਕਰਤੀ ਸਸਤੀ, ਨਸ਼ਾ ਖਤਮ ਹੋ ਗਿਆ ਜੀ। ਕੱਚੇ ਟੀਚਰ ਪੱਕੇ ਹੋ ਗਏ, ਨਿੱਤ ਡਿਊਟੀ ਜਾਂਦੇ ਨੇ, ਖਾਤੇ 'ਚ ਆਵੇ ਹਜ਼ਾਰ, ਬੀਬੀ ਹੋਰੀ ਪਾਰਲਰ ਬਿਊਟੀ ਜਾਂਦੇ ਨੇ। ਕੋਈ ਇਸ ਤੋਂ ਵੱਡਾ ਗੱਪ ਸੁੱਟ ਕੇ ਸੱਤਾ 'ਚ ਆ ਜਾਊਗਾ, ਕੋਈ ਸਿੰਘ ਸੂਰਮਾ ਅੜ ਗਿਆ ਤਾਂ ਤਖਤ ਪਲਟਾ ਦੂਗਾ।
ਬਾਈ ਜੀ, ਤੁਸੀਂ ਇਹ ਭਾਵੁਕ ਲਾਈਨਾਂ ਤਾਂ ਲਿਖਦੇ ਹੋ, ਨਾਲ ਨਾਲ ਰੂਟੀਨ 'ਚ ਤੁਹਾਡਾ ਕੰਮ ਕਾਰ ਕੀ ਆ, ਕੀ ਕਰਦੇ ਹੋ ਤੁਸੀਂ?
ਕੰਮ ਤਾਂ ਜੀ ਆਪਾਂ ਖੇਤੀਬਾੜੀ ਕਰਦੇ ਹਾਂ ਜੀ।
ਠੀਕ ਆ, ਤੁਸੀਂ ਨਾ ਖੇਤੀਬਾੜੀ ਕਰਦੇ ਹੋ, ਪਰ ਜਿੱਦਾਂ ਅੱਜ ਕੱਲ੍ਹ ਕਿਹਾ ਜਾਂਦਾ, ਕਹਿੰਦੇ ਖੇਤੀਬਾੜੀ ਵਿੱਚ ਤਾਂ ਕੁਝ ਰਿਹਾ ਹੀ ਨਹੀਂ ਹੈ, ਕੁਝ ਬਚਦਾ ਹੀ ਨਹੀਂ ਹੈਗਾ।
ਹਾਂਜੀ, ਖੇਤੀਬਾੜੀ 'ਚ ਬਚਦਾ ਤਾਂ ਹੈਗਾ ਜੀ, ਮਿਹਨਤ ਹੈ, ਪਰ ਓਨਾ ਨਹੀਂ ਵੀ ਜੇ ਸਰਕਾਰ ਸਹੀ ਭਾਅ ਦੇਵੇ ਫਿਰ ਤਾਂ ਹੈਗਾ ਜੀ। ਰੇਹ ਸਪਰੇਅ 'ਚ ਠੱਗੀ ਆ ਜਿੱਦਾਂ ਹੈ ਨਾ, ਬੀਆਂ 'ਚ ਵੀ ਠੱਗੀ ਆ, ਅਤੇ ਜ਼ਿਮੀਂਦਾਰ ਦੀ ਆਪਦੀ ਕੋਈ ਉਹ ਨਹੀਂ, ਮੰਡੀ 'ਚ ਉਹਨੂੰ ਸਿੱਟ ਕੇ ਆਉਣੀ ਪੈਂਦੀ ਹੈ ਫਸਲ, ਜਾਂ ਉਹਦੀ ਮਜਬੂਰੀ ਹੋ ਜਾਂਦੀ ਹੈ ਕਿੱਦਾਂ ਹੈ ਨਾ ਵੀ ਸਿੱਟ ਕੇ ਉਹਨੂੰ ਆਉਣੀ ਪੈਂਦੀ ਹੈ, ਉਹਦਾ ਮੂੰਹ 'ਚੋਂ ਐਂ ਨਿਕਲਦਾ ਉਹਦਾ ਜ਼ਿਮੀਂਦਾਰ ਫਸਲ ਸਿੱਟ ਕੇ ਆਉਣੀ ਆ, ਅਤੇ ਉਹ ਸਿੱਟਣ ਵਾਲੀ ਹੈ ਜਦੋਂ ਉਹਦੀ ਕੋਈ ਪੁੱਛ ਨਹੀਂ, ਅਤੇ ਜੇ ਉਹਦੇ ਫਸਲ ਹੋ ਜੇ ਉਹਨੂੰ ਭਾਅ ਨਹੀਂ ਮਿਲਦਾ, ਬਸ ਇੱਦਾਂ ਹੀ ਜੀ।
ਬਾਈ ਜੀ, ਜਿੱਦਾਂ ਹੁਣ ਝੋਨਾ ਲਾ ਰਹੇ ਨੇ ਤਾਂ ਲਾਈਟ ਬਾਰੇ ਕੀ ਕਹਿਣਾ? ਮਾਨ ਸਰਕਾਰ ਕਹਿ ਰਹੀ ਹੈ ਵੀ ਅਸੀਂ ਤਾਂ 24 ਘੰਟੇ ਲਾਈਟ ਦੇ ਰਹੇ ਹਾਂ, ਪਾਣੀ ਦੇ ਰਹੇ ਹਾਂ।
ਲਾਈਟ ਜ਼ਰੂਰ ਆ ਰਹੀ ਹੈ ਜੀ ਕਈ ਇਲਾਕਿਆਂ 'ਚ ਅਤੇ ਕਈਆਂ 'ਚ ਨਹੀਂ ਆ ਰਹੀ ਜੀ। ਇਹ ਤਾਂ ਕਈ ਪਿੰਡਾਂ 'ਚ ਤਾਂ ਆਉਂਦੀ ਨਹੀਂ, ਘੱਟ ਆਉਂਦੀ ਆ, ਕਈਆਂ 'ਚ 24 ਘੰਟੇ ਆਉਂਦੀ ਹੈ, ਪਰ ਕੱਸੀ ਦਾ ਪਾਣੀ ਬਹੁਤ ਪਿੰਡਾਂ 'ਚ ਜੇ ਆਪਾਂ ਜਾਈਏ ਨਹੀਂ ਆਉਂਦਾ ਜੀ।
ਜਿਹੜਾ ਤੁਸੀਂ ਕਹਿ ਰਹੇ ਹੋ ਵੀ ਇੱਕ ਤਾਂ ਲੋੜ ਹੁੰਦੀ ਆ ਪਾਣੀ ਦੀ ਖੇਤਾਂ ਵਿੱਚ, ਉੱਥੇ ਤਾਂ ਪਾਣੀ ਮਿਲ ਰਿਹਾ, ਪਰ ਜਿੱਥੇ ਬੇਲੋੜਾ ਪਾਣੀ ਫਾਲਤੂ ਜਾ ਰਿਹਾ, ਦੁਰਵਰਤੋਂ ਹੋ ਰਹੀ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਪਾਣੀ ਜੀ ਐਂ ਹੈ, ਦੁਰਵਰਤੋਂ ਕੋਈ ਨਹੀਂ ਹੋ ਰਹੀ ਪਾਣੀ ਦੀ। ਜਿੱਦਾਂ ਇੱਕ ਮਾਨ ਸਾਹਿਬ ਦਾ ਵੀ ਇੱਕ ਉਹ ਜਿੱਦਾਂ ਬੋਲ ਜਿਹਾ ਮਸ਼ਹੂਰ ਹੋਇਆ ਸੀ ਨਾ ਵੀ ਪਾਣੀ ਇੱਦਾਂ ਊਂ ਹੀ ਛੱਡੀ ਰੱਖਦੇ ਆ, ਵਾਹਣ ਤੱਤੇ ਹੋ ਗਏ, ਠੰਡੇ ਹੋ ਗਏ, ਵਾਹਣ ਇੱਥੇ ਕੋਸੇ ਹੋ ਗਏ, ਫਲਾਨਾ, ਇਹ ਕੁਛ ਨਹੀਂ ਗਾ। ਕੋਈ ਜ਼ਿਮੀਂਦਾਰ ਐਡਾ ਪਾਗਲ ਨਹੀਂ ਜਿਹੜਾ ਹੈ ਨਾ ਵੀ ਪਾਣੀ ਊਂ ਹੀ ਛੱਡੀ ਜਾਊਗਾ। ਅਤੇ ਜੇ ਜਿੱਦਾਂ ਨਰਮੇ 'ਤੇ ਆਪਣੇ 'ਤੇ ਜਾਂ ਹੋਰ ਗਵਾਰ ਹੈ ਕੋਈ, ਤਾਰਾ ਮੀਰਾ, ਆਪਣੀ ਰਵਾਇਤੀ ਫਸਲਾਂ ਜਿਹੜੀਆਂ ਨਾ, ਜੇ ਉਹ 'ਤੇ ਆਪਾਂ ਨੂੰ MSP ਮਿਲ ਜੇ ਜਾਂ ਉਹਨਾਂ ਦੇ ਬੀਆਂ 'ਚ ਸੁਧਾਰ ਹੋ ਜੇ ਨਾ, ਅਤੇ ਝੋਨਾ ਲਾਉਣ ਦੀ ਲੋੜ ਹੀ ਨਾ ਪਵੇ ਅਤੇ ਆਪਾਂ ਨੂੰ ਲਾਈਟ ਦੀ ਵੀ ਲੋੜ ਨਾ ਪਵੇ, ਅਤੇ ਮੈਨੂੰ ਲੱਗਦਾ ਓਨੇ ਦੇ ਚੌਲ ਨਹੀਂ ਹੁੰਦੇ ਜਿੰਨੇ ਦੇ ਮੰਨ ਲਓ ਆਪਾਂ ਲਾਈਟ ਹੀ ਬਾਲ ਦਿੰਦੀ ਸਰਕਾਰ, ਓਨੇ ਦੇ ਚੌਲ ਨਹੀਂ ਹੁੰਦੇ। ਅਤੇ ਨਾ ਹੀ ਕੋਈ ਪੰਜਾਬੀ ਬੰਦਾ ਚੌਲ ਖਾਂਦਾ। ਇਹ ਚੌਲ ਜ਼ਿਆਦਾ ਭਈਏ ਹੀ ਖਾਂਦੇ ਆ, ਜਾਂ ਆਪਣੇ ਮੈਨੂੰ ਲੱਗਦਾ ਸਾਰੇ ਪੰਜਾਬੀ ਟੱਬਰਾਂ ਦੇ ਵਿੱਚ ਦੇਖ ਲਓ, ਪਿੰਡਾਂ 'ਚ ਦੇਖ ਲਓ ਨਾ, ਜਿੱਦਾਂ ਬਜ਼ੁਰਗ ਸੀ ਹੈ ਨਾ ਕੋਈ, ਅਤੇ ਆਪਣੇ ਬਜ਼ੁਰਗਾਂ ਤੋਂ ਸੁਣ ਲਓ ਤੁਸੀਂ ਭਾਵੇਂ, ਅਤੇ ਆਪਣੇ ਜੱਗ 'ਤੇ ਚੌਲ ਖਾਂਦੇ ਸੀ, ਜਿੱਦਾਂ ਮਿੱਠੇ ਚੌਲ ਬਣਾਉਂਦੇ ਸੀ ਹੈ ਨਾ ਜੱਗ 'ਤੇ, ਅਤੇ ਜਾਂ ਬਸ ਖੀਰ 'ਚ ਬਣਾਉਂਦੇ। ਮੈਨੂੰ ਲੱਗਦਾ ਸਾਰੇ ਸਾਲ 'ਚ ਮੈਨੂੰ ਲੱਗਦਾ 3 ਕਿੱਲੋ ਚੌਲ ਵੀ ਨਹੀਂ ਲੱਗਦੇ ਉਹਨੇ ਪੰਜਾਬੀ ਟੱਬਰਾਂ ਦੇ ਵਿੱਚ ਹੈ ਨਾ। ਅਤੇ ਹੁਣ ਕੋਈ ਨਿਆਣੇ ਨੂਣੇ ਭਾਵੇਂ ਕੋਈ ਕਰਾਰੇ ਖਾਣ ਲੱਗ ਗਏ ਜਾਂ ਨਮਕੀਨ ਹੈ ਨਾ, ਮੈਨੂੰ ਲੱਗਦਾ 5 ਕਿੱਲੋ ਚੌਲ ਲੱਗਦੇ ਨਹੀਂ ਉਹਨੇ ਸਾਰੇ ਸਾਲ 'ਚ।
ਤੇ ਆਪਣੀ ਖੇਤੀ ਹੈ ਨਹੀਂ ਇਹ ਚੌਲਾਂ ਦੀ, ਤੇ ਧੱਕੇ ਨਾਲ ਇਹ ਆਪਣੇ ਖੇਤੀ ਆਪਣੇ ਸਿਰ ਮੜੀ ਗਈ ਹੈ, ਇਦਾਂ ਕਹਿ ਲਓ।
ਤੁਹਾਨੂੰ ਕੀ ਲੱਗਦਾ ਫਿਰ ਝੋਨੇ ਨੂੰ ਛੱਡ ਕੇ ਆਪਾਂ ਕਿਹੜੀ ਖੇਤੀ ਕਰ ਸਕਦੇ ਹਾਂ?
ਝੋਨੇ ਨੂੰ ਛੱਡ ਕੇ ਖੇਤੀ ਪੰਜਾਬ ਦੇ ਵਿੱਚ ਭਾਵੇਂ ਕਾਸੇ ਦੀ ਮਰਜ਼ੀ ਕਰ ਲਓ ਜੀ। ਜੇ ਪੰਜਾਬ ਦੀ ਮਿੱਟੀ ਇਹੋ ਜਿਹੀ ਹੈ, ਜਿੱਦਾਂ ਕੋਈ ਸਵਾਹ ਦੀ ਚੁੰਡੀ ਵੀ ਮੰਨ ਲਓ ਨੱਪਦੇ ਨਾ ਸਿਉਣਾ ਬਣ ਜੂਗੀ, ਪਰ ਉਹਨੂੰ ਸਰਕਾਰ ਮਾੜੀ ਹੱਲਾਸ਼ੇਰੀ ਦੇਵੇ, ਜ਼ਿਮੀਂਦਾਰਾਂ ਨੂੰ ਪੈਰਾਂ 'ਤੇ ਖੜ੍ਹੇ ਕਰ ਸਕਦੀ ਸਰਕਾਰ। ਜਿੱਦਾਂ ਨਰਮੇ ਦਾ ਬੀਜ ਸੁਧਾਰ ਲਿਆ ਦੇ, ਨਰਮਾ ਬਹੁਤ ਵਧੀਆ ਖੇਤੀ ਆ, ਜਾਂ ਹੋਰ ਵੀ ਆਪਣੀਆਂ ਰਵਾਇਤੀ ਫਸਲਾਂ ਜਿੱਦਾਂ ਸਰ੍ਹੋਂ, ਗੰਨਾ, ਬਾਜਰਾ, ਤਾਰਾ ਮੀਰਾ, ਕਿੰਨੀਆਂ ਫਸਲਾਂ ਜਿਹੜੀਆਂ ਰਵਾਇਤੀ ਫਸਲਾਂ ਆਪਣੀਆਂ, ਜਿਹੜੀਆਂ ਪਹਿਲਾਂ ਬਜ਼ੁਰਗਾਂ ਤੋਂ ਆਪਾਂ ਸੁਣਦੇ ਆਏ ਹਾਂ, ਗਵਾਰਾ ਲਾ ਲਓ। ਅਤੇ ਝੋਨਾ ਆਪਣੀ ਖੇਤੀ ਹੈ ਨਹੀਂ ਪਹਿਲੀ ਗੱਲ ਪੰਜਾਬ ਦੀ। ਝੋਨਾ ਬਹੁਤ ਪਾਣੀ ਦੀ ਬਰਬਾਦੀ ਆ ਅਤੇ ਜ਼ਿਮੀਂਦਾਰ ਦੀ ਇਹ ਮਜਬੂਰੀ ਆ।
ਠੀਕ ਆ ਬਾਈ, ਜਿਵੇਂ ਤੁਸੀਂ ਰਵਾਇਤੀ ਫਸਲਾਂ ਦੀ ਗੱਲ ਕੀਤੀ ਆ, ਤਾਂ ਜਿਵੇਂ ਹੁਣ ਪੰਜਾਬ ਦੇ ਹਾਲਾਤ ਬਣੇ ਹੋਏ ਨੇ ਜਾਂ ਡਰੱਗਜ਼, ਫੀਮ, ਭੁੱਕੀ, ਚਿੱਟਾ ਜੋ ਵੀ ਚੱਲ ਰਿਹਾ, ਤਾਂ ਵਿੱਚ ਡਿਮਾਂਡ ਹੁੰਦੀ ਹੈ ਕਿਸਾਨਾਂ ਦੀ ਕੋਈ ਰਵਾਇਤੀ ਫਸਲ, ਜਿੱਦਾਂ ਕੋਈ ਡੋਡਿਆਂ ਦੀ ਕਹਿ ਦਿੰਦੇ ਆ ਵੀ ਇਹ ਖੇਤੀ ਹੋਣੀ ਚਾਹੀਦੀ ਆ।
ਡੋਡਿਆਂ ਦੀ ਖੇਤੀ ਜ਼ਰੂਰ ਹੋਣੀ ਚਾਹੀਦੀ ਹੈ ਜੀ, ਕਿਉਂਕਿ ਇਹ ਤਾਂ ਦੇਖੋ ਲੀਡਰ ਵੀ ਕਹਿੰਦੇ ਆ, ਰਾਜਾ ਵੜਿੰਗ ਜੀ ਵੀ ਕਹਿੰਦੇ ਆ, ਹੈ ਨਾ, ਅਤੇ ਆਪਣੇ ਬੀਬੀ ਪ੍ਰਨੀਤ ਕੌਰ ਨੇ ਵੀ ਕਿਹਾ ਗਾ, ਹੈ ਨਾ, ਅਤੇ ਬੀਬੀ ਪ੍ਰਨੀਤ ਕੌਰ ਨਹੀਂ, ਸੋਰੀ, ਨਵਜੋਤ ਮੈਡਮ ਦੇ ਘਰੋਂ, ਨਵਜੋਤ ਸਿੱਧੂ ਦੇ ਘਰੋਂ, ਹੈ ਨਾ, ਉਹਨਾਂ ਨੇ ਵੀ ਕਿਹਾ।
ਜੀ ਜੀ
ਅਤੇ ਇਹ ਡੋਡਿਆਂ ਦੀ ਖੇਤੀ ਨਾਲ ਵੀ ਜਿਵੇਂ ਆ ਮੈਡੀਕਲ ਨਸ਼ਾ ਘੱਟ ਸਕਦਾ ਗਾ। ਇਹ ਜ਼ਰੂਰ ਹੋਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਸਾਰੇ ਮੁਲਕ 'ਚ ਹੀ ਹੋਣੀ ਚਾਹੀਦੀ ਹੈ। ਸਰਕਾਰ ਨੂੰ ਵੀ ਆਪਦੇ ਸਰਕਾਰੀ ਥਾਵਾਂ 'ਤੇ ਵੀ ਲਾਉਣੀ ਚਾਹੀਦੀ ਹੈ, ਜ਼ਿਮੀਂਦਾਰਾਂ ਨੂੰ ਵੀ ਬਿਜਾਉਣੀ ਚਾਹੀਦੀ ਹੈ।
ਠੀਕ ਆ ਬਾਈ ਜੀ, ਹੋਰ ਭਾਵੁਕ ਲਾਈਨਾਂ ਹੋ ਜਾਣ।
ਹਾਂਜੀ, ਦੇਖੋ ਜਿੱਦਾਂ ਮੈਂ ਲਿਖਿਆ ਨਾ, ਝੋਨਾ ਅਸੀਂ ਨਹੀਂ ਲਾਉਂਦੇ, ਸਾਥੋਂ ਲਗਵਾਇਆ ਜਾਂਦਾ, ਫਿਰ ਗੀਤ ਪਾਣੀ ਮੁੱਕ ਜੂ ਪਾਣੀ ਮੁੱਕ ਜੂ ਸਾਰਾ ਸਾਲ ਹੀ ਗਾਇਆ ਜਾਂਦਾ। ਜੇ ਮੁੱਲ ਹੋ ਜੇ ਪੱਕਾ ਪ੍ਰੀਤ ਸਿਆਂ ਬਾਕੀ ਫਸਲਾਂ ਦਾ, ਕਾਹਨੂੰ ਸੁਣਨਾ ਪਵੇ ਗਿਆਨ ਓਏ ਸਾਨੂੰ ਫੇਸਬੁੱਕੀ ਚਵਲਾਂ ਦਾ। ਰਵਾਇਤੀ ਫਸਲਾਂ ਖੋਹ ਲਈਆਂ, ਝੋਨਾ ਪੱਲੇ ਪਾਤਾ ਜੀ, ਨਹੀਂ ਚੌਲਾਂ ਨਾਲ ਪੰਜਾਬ ਦਾ ਦੱਸੋ ਕਿਹੜਾ ਨਾਤਾ ਜੀ। ਰਵਾਇਤੀ ਫਸਲਾਂ ਖੋਹ ਲਈਆਂ, ਝੋਨਾ ਪੱਲੇ ਪਾਤਾ ਜੀ, ਭਈਏ ਖਾਂਦੇ ਚੌਲ ਤੇ ਸਾਡਾ ਕਿਹੜਾ ਨਾਤਾ ਜੀ। ਪਰਾਲੀ ਹੱਲ ਨਹੀਂ ਸਸਤਾ ਓਏ, ਨਾੜ ਦਾ ਹੱਲ ਨਹੀਂ ਸਸਤਾ, ਸਾਇੰਸ ਤਰੱਕੀ ਕਰ ਗਈ ਆ, ਸਾਡੀਆਂ ਫਸਲਾਂ ਸਾਡੀ ਮਿਹਨਤ, ਭਾਅ ਕਿਸੇ ਦੀ ਮਰਜ਼ੀ ਆ, ਭਾਅ ਕਿਸੇ ਦੀ ਮਰਜ਼ੀ ਆ।
ਬਈ ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ, ਤਾਂ ਬੀਤੇ ਸਮੇਂ 'ਚ ਆਪਾਂ ਦੇਖੀਏ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਤਾਂ ਕਿਸਾਨ ਲਗਾਤਾਰ ਧਰਨੇ ਤੇ ਬੈਠੇ ਸੀ, ਤਾਂ ਕੋਈ ਮਤਲਬ ਉਹਨਾਂ ਦਾ ਕੋਈ ਮੂੰਹ ਸਿਰ ਮਤਲਬ ਕੋਈ ਉਹਨਾਂ ਦਾ ਹੱਲ ਨਿਕਲਿਆ ਨਹੀਂ ਹੈਗਾ। ਫਿਰ ਤੁਹਾਡਾ MSP ਬਾਰੇ ਕੀ ਕਹਿਣਾ, ਕੀ ਇਹ ਹੱਲ ਹੋਏਗਾ?
MSP ਦਾ ਹੱਲ ਤਾਂ ਹੋ ਸਕਦਾ ਜੀ, ਪਰ ਇਹਦੇ ਵਾਸਤੇ ਬਹੁਤ ਵੱਡੇ ਇਕੱਠ ਦੀ ਲੋੜ ਆ, ਹੈ ਨਾ, ਅਤੇ ਇਕੱਠ ਸਰਕਾਰ ਹੋਣ ਨਹੀਂ ਦਿੰਦੀ। ਜਿੱਦਾਂ ਹੁਣ ਸਰਕਾਰ ਦੇ ਇਹ ਸੈਂਟਰ ਦਾ ਕੰਮ ਹੈ ਲਾ ਲਓ, ਜਾਂ ਜਿੱਦਾਂ ਭਗਵੰਤ ਮਾਨ ਸਾਹਿਬ ਵੀ ਵੋਟਾਂ ਤੋਂ ਪਹਿਲਾਂ ਤਾਂ ਕਹਿੰਦੇ ਸੀ ਵੀ MSP ਦੇ ਦਾਂਗੇ, ਜਿੱਦਾਂ ਹੈ ਨਾ, ਉਹ ਕੀ ਹੈ ਬੀਬੀ ਦਾ ਨਾਮ, ਜਿਹੜੇ ਉਹ ਹੁਣ ਸੈਰ ਸਪਾਟਾ ਮੰਤਰੀ ਅਨਮੋਲ ਗਗਨ Maan ਜੀ, ਤੇ ਉਹਨਾਂ ਨੇ ਕਿਹਾ ਸੀ ਵੀ 5 ਮਿੰਟਾਂ 'ਚ MSP ਦੇ ਦਾਂਗੇ, ਤੇ ਚਲੋ ਉਹ 5 ਸਾਲਾਂ 'ਚ ਵੀ ਦੇ ਦੇਣ ਤਾਂ ਵਧੀਆ ਗੱਲ ਹੈ, ਮੈਂ ਤਾਂ ਕਹਿਣਾ। ਤੇ ਜਿੱਦਾਂ ਇਹ ਗੱਪ ਸਿੱਟ ਕੇ ਚਲੋ ਬਣ ਜਾਂਦੇ ਆ ਕੇਰਾਂ ਇੱਕ ਵਾਰ, ਹਨਾ, ਤੇ MSP ਜੇ ਮਿਲ ਜੇ ਬਾਕੀ ਫਸਲਾਂ ਤੇ ਤਾਂ ਝੋਨੇ ਦੀ ਲੋੜ ਨਾ ਪਵੇ। ਮੈਨੂੰ ਲੱਗਦਾ ਪੰਜਾਬ ਦਾ ਹੱਲ MSP 'ਚ ਹੀ ਹੈ, ਸਾਰੇ ਹਿੰਦੁਸਤਾਨ ਦਾ ਹੱਲ ਹੀ ਹੈ ਜ਼ਿਮੀਂਦਾਰਾਂ ਦਾ ਜੇ, ਹਨਾ।
ਜੀ, ਪੰਜਾਬ ਦੇ ਹੱਕ ਲਈ ਤੁਸੀਂ ਹੋਰ ਵੀ ਕੋਈ ਤੁਕਾਂ ਲਿਖੀਆਂ ਹੋਣਗੀਆਂ, ਲਾਈਨਾਂ ਲਿਖੀਆਂ ਹੋਣਗੀਆਂ, ਸਾਡੀ ਆਡੀਅੰਸ ਨੂੰ ਉਹ ਵੀ ਸੁਣਾ ਦਿਓ ਜੀ।
ਹਾਂਜੀ, ਦਿਲ ਜ਼ਰੂਰ। ਫਸਲੀ ਚੱਕਰ ਨਾ ਜੇ ਬਦਲਿਆ, ਪਾਣੀ ਨੇ ਨਹੀਂ ਬਚਣਾ। ਮੇਰੇ ਸੋਹਣੇ ਦੇਸ਼ ਪੰਜ ਆਬ ਦਾ ਮਿੱਤਰੋ ਨਾਂ ਵੀ ਨਹੀਂ ਫਿਰ ਜਚਣਾ। ਕੋਈ ਐਸਾ ਲੀਡਰ ਚੁਣੀਏ ਜਿਹੜਾ ਝੋਨਾ ਗਲ ਚੋਂ ਲਾਹ ਦੇ, ਦੂਜੀ ਫਸਲ ਦੀ MSP ਦੀ ਗਰੰਟੀ ਫੁੱਲ ਦਵਾ ਦੇ। ਸਾਰੇ ਰਲ ਕੇ ਪ੍ਰੀਤ ਸਿਆਂ ਪੰਜ ਆਬ ਆਪਾਂ ਬਚਾਵਾਂਗੇ। ਵੱਡੇ ਚੋਰ ਨੂੰ ਛੱਡ ਕੇ ਇਸ ਵਾਰ ਛੋਟਾ ਚੋਰ ਜਿਤਾਵਾਂਗੇ। ਵੱਡੇ ਚੋਰ ਨੂੰ ਛੱਡ ਕੇ ਇਸ ਵਾਰ ਛੋਟਾ ਚੋਰ ਜਿਤਾਵਾਂਗੇ।
ਬਾਈ ਜੀ, ਤੁਸੀਂ ਕਿਸਾਨਾਂ ਦੇ ਹੱਕਾਂ ਦੇ ਲਈ, ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰ ਰਹੇ ਹੋ, ਕਦੇ ਤੁਹਾਡੇ ਮਨ 'ਚ ਨਹੀਂ ਆਇਆ ਵੀ ਹਾਂ ਆਪਾਂ ਵੀ ਪੈਸੇ ਕਮਾ ਲਈਏ, ਆਪਾਂ ਵੀ ਫੇਮ ਲੈ ਲਈਏ, ਕੁਝ ਐਦਾਂ ਦਾ ਡਿਜੀਟਲ ਮੀਡੀਆ ਤੇ ਬਣਾ ਕੇ ਪਾ ਦਈਏ ਵੀ ਰਾਤੋਂ ਰਾਤ ਫੇਮਸ, ਪੈਸਾ ਮੇਰੇ ਪੈਰਾਂ 'ਚ ਹੋਵੇ?
ਨਹੀਂ ਜੀ, ਇਹ ਜਿਹਾ ਤਾਂ ਕੁਛ ਨਹੀਂ ਆਪਾਂ ਲਿਖਣਾ। ਆਪਾਂ ਜਿਹੜਾ ਵੀ ਲਿਖਣਾ ਵੀ ਪੰਜਾਬ ਦੇ ਹੱਕ 'ਚ ਹੋਵੇ, ਹਨਾ, ਤੇ ਜ਼ਿਮੀਂਦਾਰਾਂ ਦੇ ਤੇ ਗਰੀਬ ਮਜ਼ਦੂਰਾਂ ਦੇ ਹੱਕ 'ਚ ਹੋਵੇ। ਹੋਰ ਵੀ ਲਿਖਿਆ, ਮੈਂ ਤੁਹਾਨੂੰ ਸੁਣਾਉਣਾ। ਪੈਰ ਚੀਰ ਤੇ ਝੋਨੇ ਨੇ ਤੇ ਹੱਥ ਵੱਢ ਤੇ ਯੂਰੀਆ ਨੇ, ਝੂਠੇ ਵਾਅਦੇ ਪਬਲਿਕ ਦੇ ਨਾਲ ਪੈਂਦੀਆਂ ਕਿੱਥੇ ਪੂਰੀਆਂ ਨੇ। ਢੁੱਕਵੇਂ ਮੁੱਲ ਨਹੀਂ ਮਿਲਦੇ ਸਾਨੂੰ, ਸਾਡੀ ਕਿਸਮਤ ਕਾਲੀ। ਸੈਰ ਸਪਾਟਾ ਮੰਤਰੀ ਬਣ ਗਈ ਬੀਬੀ MSP ਵਾਲੀ। ਪ੍ਰੀਤ ਸਿਆਂ ਓਏ ਗੱਪ ਮਾਰਨ ਤੇ ਮਿਲਦਾ ਖਾਸਾ ਖਰਚਾ, ਬਿਫੋਰ ਟਿੱਪਣੀ ਸੋਚੀਂ ਮਿੱਤਰਾ, ਕਿਤੇ ਹੋ ਨਾ ਜਾਵੇ ਪਰਚਾ।
ਜਿੱਦਾਂ ਤੁਸੀਂ ਜੋ ਵੀ ਲਾਈਨਾਂ ਲਿਖੀਆਂ ਹੋਈਆਂ ਨੇ, ਜਦੋਂ ਵੀ ਕੋਈ ਪੰਜਾਬ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਤਾਂ ਲੋਕਾਂ ਦਾ ਕਹਿਣਾ ਵੀ ਠਾਹ ਸਰਕਾਰ ਪਰਚੇ ਪਾ ਦਿੰਦੀ ਹੈ, ਫਿਰ ਤੁਹਾਨੂੰ ਨਹੀਂ ਕੋਈ ਖੌਫ ਖੂਫ ਜਿਹਾ ਆਉਂਦਾ ਹੈਗਾ, ਡਰ ਲੱਗਦਾ?
ਪਰਚਾ ਤਾਂ ਜੀ ਦੇਖੋ, ਪੰਜਾਬ ਤੇ ਜਿਹੜਾ ਹੱਕ ਦੀ ਗੱਲ ਕਰੂ ਉਹ ਤੇ ਪੈ ਹੀ ਜਾਣਾਗਾ, ਤੇ ਡਰ ਤਾਂ ਇਹਦਾ ਕਾਹਦਾ ਹੁੰਦਾ ਵੀ ਪਰਚੇ ਦਾ ਤਾਂ ਕੋਈ ਡਰ ਨਹੀਂ ਹੁੰਦਾ ਗਾ ਲੀਡਰਾਂ ਤੇ। ਲੀਡਰਾਂ ਤੇ ਮੈਨੂੰ ਲੱਗਦਾ ਜਿੰਨੇ MP ਬੈਠੇ ਆ ਨਾ ਪਾਰਲੀਮੈਂਟ 'ਚ, ਤੇ ਸਾਰਿਆਂ ਤੇ ਪਰਚੇ ਹੀ ਦੇਖ ਲਓ ਕਿੱਡੇ ਕਿੱਡੇ ਅਹੁਦਿਆਂ ਤੇ ਬਣ ਗਏ। ਤੇ ਮੈਨੂੰ ਲੱਗਦਾ ਤੇ 400 ਤੇ 545 ਬੈਠੇ ਆ ਨਾ, ਤੇ ਮੈਨੂੰ ਲੱਗਦਾ 400 ਤੋਂ ਉੱਤੇ, 400 ਪਲੱਸ ਤੇ ਪਰਚਾ ਹੀ ਹੋਣਗੇ। ਤੇ ਪਰਚੇ ਵੀ ਤਗੜੇ ਤਗੜੇ ਆ ਨਾਲੇ ਜਿਹੜੇ ਆਪਾਂ ਕਹਿ ਵੱਡੇ ਵੱਡੇ ਘੁਟਾਲਿਆਂ ਦੇ, ਬਲਾਤਕਾਰ ਦੇ ਪਰਚੇ ਆ ਉਹਨਾਂ ਦੇ, ਦੇਖ ਲਓ ਕਿੱਡੀ ਪਹੁੰਚ ਬਣ ਗਈ ਉਹਨਾਂ ਦੀ।
ਬਾਈ ਜੀ, ਹੋਰ ਕੀ ਕੁਝ ਲਿਖਿਆ ਤੁਸੀਂ, ਉਹ ਵੀ ਸੁਣਾ ਦਿਓ।
ਹਾਂਜੀ। ਭਾਰਤ ਬਹੁਤ ਮਹਾਨ ਮੁਲਕ ਆ, ਮੈਂ ਥਾਂ ਥਾਂ ਲਿਖਿਆ ਪੜ੍ਹਿਆ। ਰੁਪਈਆ ਸਾਡਾ ਡਿੱਗਦਾ ਜਾਂਦਾ, ਡਾਲਰ ਕਿੱਥੇ ਚੜ੍ਹਿਆ। ਨਰਮੇ ਦਾ ਹੱਲ ਹੋਇਆ ਹੀ ਨਹੀਂ, ਖਾ ਗਈ ਇਸ ਨੂੰ ਸੁੰਡੀ। ਜਿੱਥੇ ਜਿਸ ਦੇ ਲੋਟ ਆ ਜਾਵੇ, ਹਰ ਕੋਈ ਲਾਉਂਦਾ ਕੁੰਡੀ। ਕਾਨੂੰਨ ਨਾਂ ਦੀ ਚਿੜੀਓ ਹੈ ਨਹੀਂ, ਬਸ ਉਸ ਆਸਰੇ ਚੱਲਦਾ। ਅੱਤ ਤੇ ਅੰਤ ਦਾ ਬੈਰ ਹੁੰਦਾਗਾ, ਫਿਰ ਦਾਤਾ ਪ੍ਰੀਤ ਸਿਆਂ ਠੱਲਦਾ, ਫਿਰ ਦਾਤਾ ਪ੍ਰੀਤ ਸਿਆਂ ਠੱਲਦਾ।
ਬਾਈ ਜੀ, ਤੁਸੀਂ ਡਾਲਰਾਂ ਦੀ ਗੱਲ ਕੀਤੀ, ਤੁਹਾਡੀਆਂ ਲਾਈਨਾਂ ਦੇ ਵਿੱਚ ਡਾਲਰਾਂ ਦਾ ਮਤਲਬ ਜ਼ਿਕਰ ਹੋਇਆ, ਤਾਂ ਅੱਜ ਦੇ ਜਿਹੜੇ ਮੁੰਡੇ ਕੁੜੀਆਂ ਨੇ ਉਹ ਕਹਿੰਦੇ ਪੰਜਾਬ ਵਿੱਚ ਰਿਹਾ ਹੀ ਕੱਖ ਨਹੀਂ ਹੈਗਾ, ਵੀ ਚਲੋ ਇੱਥੋਂ ਚੱਲੀਏ ਬਾਹਰ।
ਦੇਖੋ ਜੀ, ਪੰਜਾਬ 'ਚ ਤਾਂ ਬਹੁਤ ਕੁਛ ਹੈ ਨਾ, ਤੇ ਪੰਜਾਬ ਵਰਗਾ ਸੁਰਗ ਵੀ ਕਿਤੇ ਹੈ ਨਹੀਂ, ਮੈਨੂੰ ਲੱਗਦਾ ਦੁਨੀਆ 'ਤੇ ਹੈ ਨਹੀਂ। ਪਰ ਗੱਲ ਇਹ ਹੈ ਵੀ ਪੰਜਾਬ 'ਚ ਥੋੜ੍ਹਾ ਜਿਹਾ ਜੇ ਕਾਨੂੰਨ ਦੀ ਜਿੱਦਾਂ ਸਥਿਤੀ ਹੈ ਨਾ ਸਹੀ ਹੋ ਜੇ ਤੇ ਨਸ਼ੇ ਪੱਤੇ ਦਾ ਸਰਕਾਰ ਬੰਦ ਕਰ ਦੇ, ਤੇ ਮੈਨੂੰ ਲੱਗਦਾ ਦੁਨੀਆ 'ਤੇ ਪੰਜਾਬ ਤੋਂ ਵੱਡਾ ਕੋਈ ਸੁਰਗ ਹੈ ਨਹੀਂ। ਅਮਰੀਕਾ, ਕੈਨੇਡਾ ਸਾਰੇ ਫੇਲ ਆ ਪੰਜਾਬ ਮੂਹਰੇ। ਤੇ ਪੰਜਾਬ 'ਚ ਇਨਸਾਨੀਅਤ ਵੀ ਬਹੁਤ ਆ ਤੇ ਪੰਜਾਬ ਦੇ ਲੋਕ ਇੱਕ ਦੂਜੇ ਨਾਲ ਖੜ੍ਹਨ ਵਾਲੇ ਵੀ ਆ। ਪੰਜਾਬ ਤੋਂ ਵੱਡਾ ਦੁਨੀਆ 'ਤੇ ਕੋਈ ਵੀ ਸੁਰਗ ਹੈ ਨਹੀਂ, ਪਰ ਜੇ ਥੋੜ੍ਹਾ ਜਿਹਾ ਮੰਨ ਲਓ ਉਹ ਜੇ ਸਿਸਟਮ ਸੈੱਟ ਕਰਦੇ ਸਰਕਾਰ ਹੈ ਨਾ, ਤੇ ਜੋਬਾਂ ਜੂਬਾਂ ਜਵਾਕਾਂ ਨੂੰ ਦੇਣ ਲੱਗ ਜੇ, ਤਾਂ ਪੰਜਾਬ ਤੋਂ ਵੱਡਾ ਕੋਈ ਸੁਰਗ ਨਹੀਂ ਹੈ।
ਬਾਈ ਜੀ, ਹੋਰ ਲਾਈਨਾਂ ਲਿਖੀਆਂ ਹੋਣਗੀਆਂ, ਉਹ ਵੀ ਸਾਡੀ ਆਡੀਅੰਸ ਨੂੰ ਸੁਣਾ ਦਿਓ।
ਸੁਣਾ ਦਿੰਦੇ। ਖਾਨ ਸਿੰਘ ਨਹੀਂ ਵੇਖੀ ਦੇ ਜਾਂ ਦਿਲ ਦੇ ਰਿਸ਼ਤੇ ਬਣ ਜਾਂਦੇ, ਕੌਲ ਦੇ ਪੱਕੇ ਯਾਰ ਹੁੰਦੇ ਜੋ ਯਾਰ ਲਈ ਸੀਨਾ ਤਣ ਜਾਂਦੇ। ਰਿਸ਼ਤਿਆਂ ਦੇ ਵਿੱਚ ਪ੍ਰੀਤ ਸਿਆਂ ਸਬਰ ਸੰਤੋਖ ਜ਼ਰੂਰੀ ਆ, ਪਰ ਜਿਹਵਾ ਜਿਸ ਦੀ ਭਾਰੀ ਸੱਜਣਾ ਉਸੇ ਦੀ ਮਸ਼ਹੂਰੀ ਆ। ਜਿਸ ਨੇ ਦਿਲ ਵਿੱਚ ਚੋਰ ਰੱਖੇ ਨੇ ਬੈਠੇ ਤੁਹਾਡੇ ਲਾਗੇ ਨੇ, ਜਿਹੜਾ ਬਿਸਰੂ ਠੱਗਿਆ ਜਾਊ ਕਿਹਾਗਾ ਸਾਡੇ ਬਾਬੇ ਨੇ, ਕਿਹਾਗਾ ਸਾਡੇ ਬਾਬੇ ਨੇ। ਮੈਂ ਖੂਨ ਪੀਨਾ ਗਰੀਬ ਦਾ, ਕਦੇ ਮਜ਼ਦੂਰੀ ਪੂਰੀ ਨਹੀਂ ਦਿੱਤੀ। ਮੈਂ ਖੂਨ ਪੀਨਾ ਗਰੀਬ ਦਾ, ਕਦੇ ਮਜ਼ਦੂਰੀ ਪੂਰੀ ਨਹੀਂ ਦਿੱਤੀ। ਓਏ ਮੈਂ ਘਰ ਹੀ ਬਾਰ ਬਣਾ ਰੱਖਿਆ, ਠੇਕੇ ਤੇ ਖੜ੍ਹ ਕੇ ਨਹੀਂ ਪੀਤੀ। ਜੇ ਕੋਈ ਹੱਕ ਸੱਚ ਦੀ ਗੱਲ ਕਰੂ, ਮੈਂ ਲੱਤਾਂ ਖਿੱਚਣ ਵਾਲਾ ਵਾਂ। ਓਏ ਮੈਂ ਚਿੱਟੇ ਪਾ ਕੇ ਰੱਖਦਾ ਗਾ, ਪਰ ਅੰਦਰੋਂ ਤਾਂ ਮੈਂ ਕਾਲਾ ਵਾਂ। ਮੈਂ ਬੇਈਮਾਨੀ ਤੋਂ ਸ਼ੁਰੂਆਤ ਕੀਤੀ, ਮੈਂ ਬੇਈਮਾਨੀ ਤੋਂ ਸ਼ੁਰੂਆਤ ਕੀਤੀ, ਮੈਂ ਤਕੜਾ ਲੀਡਰ ਬਣ ਜਾਣਾ। ਮੈਂ ਬੇਈਮਾਨੀ ਤੋਂ ਸ਼ੁਰੂਆਤ ਕੀਤੀ, ਮੈਂ ਤਕੜਾ ਲੀਡਰ ਬਣ ਜਾਣਾ। ਰੀਝ ਨਾਲ ਤਲਵੇ ਚੱਟਣੇ ਆ ਤੇ ਝੂਠ ਲਈ ਸੀਨਾ ਤਣ ਜਾਣਾ। ਜਦ ਗਰੀਬ ਆਉਣਾ ਬੂਹੇ ਤੇ, ਜਦ ਗਰੀਬ ਆਊਗਾ ਬੂਹੇ ਤੇ, ਮੈਂ ਬੋਲਣਾ ਕਿਹੜਾ ਸਾਲਾ ਗਾ। ਉਂਝ ਮੈਂ ਚਿੱਟੇ ਪਾ ਕੇ ਰੱਖਦਾ ਗਾ, ਪਰ ਅੰਦਰੋਂ ਤਾਂ ਮੈਂ ਕਾਲਾ ਵਾਂ। ਮੈਂ ਗਰਾਂਟ ਨਹੀਂ ਕਦੇ ਵੀ ਪਹੁੰਚਣ ਦੇਣੀ, ਬਸ ਆਪਣਾ ਹੀ ਘਰ ਭਰਨਾ ਗਾ। ਮੈਂ ਗਰਾਂਟ ਕਦੇ ਨਹੀਂ ਪਹੁੰਚਣ ਦੇਣੀ, ਬਸ ਆਪਣਾ ਹੀ ਘਰ ਭਰਨਾ ਗਾ। ਯਾਰ ਕਿਸ ਨੇ ਸੁਰਗ ਨਰਕ ਵੇਖੇ, ਕਿਹੜਾ ਡੁੱਬਣਾ ਕਿਹੜਾ ਤਰਨਾ ਗਾ। ਮੈਨੂੰ ਸਾਫ਼ ਸੁਥਰਾ ਨਾ ਸਮਝ ਲਿਓ, ਮੈਨੂੰ ਸਾਫ਼ ਸੁਥਰਾ ਨਾ ਸਮਝ ਲਿਓ, ਮੈਂ ਅੱਜ ਦਾ ਬੁੱਢਾ ਨਾਲਾ ਵਾਂ। ਉਂਝ ਮੈਂ ਚਿੱਟੇ ਪਾ ਕੇ ਰੱਖਦਾ ਗਾ, ਪਰ ਅੰਦਰੋਂ ਤਾਂ ਮੈਂ ਕਾਲਾ ਵਾਂ। ਮੈਂ ਗੁਰੂ ਘਰ ਵੀ ਰੋਜ਼ ਜਾਂਦਾ, ਮੈਂ ਗੁਰੂ ਘਰ ਵੀ ਰੋਜ਼ ਜਾਂਦਾ, ਸਾਰੇ ਅੰਗ ਕਾਂਠਾ ਕੀਤੇ ਮੈਂ। ਮੈਂ ਗੁਰੂ ਘਰ ਵੀ ਰੋਜ਼ ਜਾਂਦਾ, ਸਾਰੇ ਅੰਗ ਕਾਂਠਾ ਕੀਤੇ ਮੈਂ, ਪਰ ਲਾਗੂ ਆਪਣੇ ਤੇ ਕੀਤਾ ਨਹੀਂ, ਬਸ ਲੋਕਾਂ ਸੁਨੇਹੇ ਦਿੱਤੇ ਮੈਂ। ਪ੍ਰੀਤ ਵੀ ਕਿਹੜਾ ਦੁੱਧ ਧੋਤਾ, ਪ੍ਰੀਤ ਵੀ ਕਿਹੜਾ ਦੁੱਧ ਧੋਤਾ, ਬਣਦਾ ਸਿਆਣਾ ਵਾਲਾ ਵਾਂ। ਉਂਝ ਮੈਂ ਚਿੱਟੇ ਪਾ ਕੇ ਰੱਖਦਾ ਵਾਂ, ਪਰ ਅੰਦਰੋਂ ਤਾਂ ਮੈਂ ਕਾਲਾ ਵਾਂ, ਪਰ ਅੰਦਰੋਂ ਤਾਂ ਮੈਂ ਕਾਲਾ ਵਾਂ।
ਬਾਈ ਜੀ, ਲਾਸਟ ਮੇਰਾ ਇਹ ਸਵਾਲ ਰਹੂਗਾ, ਜਿੱਦਾਂ ਸਾਡੀ ਯੂਥ ਆ ਜਾਂ ਨੌਜਵਾਨ ਪੀੜ੍ਹੀ ਆ, ਜਿੱਦਾਂ ਤੁਸੀਂ ਪੰਜਾਬ ਦੇ ਹੱਕਾਂ ਦੇ ਲਈ ਆਪਣੀ ਭਾਵੁਕ ਲਾਈਨਾਂ ਦੇ ਰਾਹੀਂ ਆਵਾਜ਼ ਬੁਲੰਦ ਕੀਤੀ ਆ, ਤਾਂ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਦਾ ਤੁਹਾਡਾ ਕੀ ਕਹਿਣਾ?
ਬਸ ਜੀ, ਮੈਂ ਤਾਂ ਇਹੀ ਕਹਿਣਾ ਵੀ ਨਸ਼ੇ ਪੱਤੇ ਤੋਂ ਬਚਣਾ ਚਾਹੀਦਾ ਪਹਿਲੀ ਗੱਲ ਤਾਂ। ਤੇ ਮੈਨੂੰ ਲੱਗਦਾ ਅੱਜ ਦੇ ਜ਼ਮਾਨੇ 'ਚ ਜਿਹੜਾ ਨਸ਼ੇ ਪੱਤੇ ਤੋਂ ਬਚ ਗਿਆ ਤੇ ਭਾਵੇਂ ਸਾਰਾ ਦਿਨ ਵਿਹਲਾ ਮੰਜਾ ਤੋੜੀ ਜਾਵੇ ਤੇ ਤਾਂ ਵੀ ਠੀਕ ਆ ਵੀ ਨਸ਼ੇ ਤੋਂ ਬਚ ਜੇ। ਕੰਮ ਤਾਂ ਜ਼ਰੂਰੀ ਹੈ, ਚਲੋ ਆਪਾਂ ਇਹ ਨਹੀਂ ਕਹਿੰਦੇ, ਕਿਰਤ ਕਰਨੀ ਜ਼ਰੂਰੀ ਹੈ ਨਾ, ਪਰ ਨਸ਼ੇ ਤੋਂ ਬਚਣਾ ਬਹੁਤ ਜ਼ਰੂਰੀ ਹੈ। ਕੋਈ ਵੀ ਆ, ਮੁੰਡਾ ਭਾਵੇਂ ਕੁੜੀ ਆ, ਨਸ਼ੇ ਤੋਂ ਜਿਹੜਾ ਅੱਜ ਦੇ ਦੌਰ ਦੇ ਵਿੱਚ ਬਚ ਗਿਆ, ਜਿਹੜੇ ਹਿਸਾਬ ਨਾਲ ਪੰਜਾਬ ਦੇ ਵਿੱਚ ਦੌਰ ਚੱਲੀ ਜਾਂਦਾ ਨਾ, ਖੰਡ ਵਾਂਗੂ ਚੱਲੀ ਜਾਂਦਾ, ਨਸ਼ਾ ਬਹੁਤ ਚੱਲੀ ਜਾਂਦਾ, ਹੱਥਾਂ 'ਚ ਹੀ ਫੜਾਉਂਦੇ ਫਿਰਦੇ ਆ, ਤੇ ਨਸ਼ੇ ਤੋਂ ਜਿਹੜਾ ਬਚ ਗਿਆ ਉਹ ਮੈਨੂੰ ਲੱਗਦਾ ਵੀ ਸਭ ਤੋਂ ਵੱਡਾ ਕੰਮ ਹੀ ਹੈ ਜਿਹੜਾ ਨਸ਼ੇ ਤੋਂ ਬਚ ਗਿਆ ਬਸ ਜੀ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਆਪਾਂ ਬਾਈ ਜੀ ਨਾਲ ਤਾਂ ਗੱਲਬਾਤ ਕਰ ਲਈ। ਤੁਹਾਨੂੰ ਇਹ ਜਿਹੜੀਆਂ ਭਾਵੁਕ ਲਾਈਨਾਂ ਸੀ ਕਿਸ ਤਰ੍ਹਾਂ ਦੀਆਂ ਲੱਗੀਆਂ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।